ਫਾਜ਼ਿਲਕਾ ਦੇ ਵਿੱਚ ਆਏ ਦਿਨ ਚੋਰਾਂ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਆਏ ਦਿਨ ਵੱਡੇ ਫਰਮਾਨ ਵੀ ਜਾਰੀ ਕੀਤੇ ਜਾਂਦੇ ਨੇ। ਬੀਤੀ ਰਾਤ ਮੰਡੀ ਲਾਧੂਕਾ ਵਿਖੇ ਚੋਰਾਂ ਵੱਲੋਂ ਦੋ ਪਸ਼ੂ ਚੋਰੀ ਕਰਕੇ ਫਰਾਰ ਹੋਣ ਦੀ ਖਬਰ ਸਾਹਮਣੇ ਆਈ ਹੈ। ਪਰਿਵਾਰ ਨੇ ਮੰਡੀ ਲਾਧੂਕਾ ਦੀ ਪੁਲਿਸ ਚੌਂਕੀ ਦੇ ਅੰਦਰ ਲੱਗੇ CCTV ਕੈਮਰੇ ਖੰਗਾਲੇ ਤਾਂ ਵੀਡੀਓ ਦੇ ਵਿੱਚ ਵੇਖਣ ਨੂੰ ਆਇਆ ਕਿ ਇੱਕ ਪਿਕਅਪ ਗੱਡੀ ਦੇ ਉੱਪਰ ਉਹਨਾਂ ਦੇ ਪਸ਼ੂ ਲੈ ਕੇ ਚੋਰ ਫਰਾਰ ਹੋ ਗਏ ਨੇ। ਇੱਕ ਵਾਰ ਇਹਨਾਂ CCTV footage ਦੀਆਂ ਤਸਵੀਰਾਂ ਨੂੰ ਜ਼ਰਾ ਗੌਰ ਨਾਲ ਦੇਖੋ, ਕਿਸ ਤਰੀਕੇ ਦੇ ਨਾਲ ਚੋਰ ਇਹਨਾਂ ਦੇ ਪਸ਼ੂ ਲੈ ਕੇ ਫਰਾਰ ਹੋ ਰਹੇ ਨੇ। ਜਦੋਂ ਇਹਨਾਂ ਨੇ ਇਹ ਫੁਟੇਜ ਦੇਖੀ ਤਾਂ ਇਹ ਵੀ ਹੈਰਾਨ ਰਹਿ ਗਏ ਇੱਕ ਪਲ ਦੇ ਲਈ ਕਿ ਇਹ ਚੋਰ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਪਸ਼ੂ ਲਿਜਾਂਦੇ ਹੋਏ ਦਿਖਾਈ ਦੇ ਰਹੇ ਨੇ। ਕਹਿੰਦੇ ਨੇ ਬੜੇ ਮੁਸ਼ਕਿਲ ਦੇ ਨਾਲ ਇਹਨਾਂ ਨੇ ਉਹ ਧਨ ਕਮਾਇਆ ਸੀ ਕਿ ਪਸ਼ੂਆਂ ਨੂੰ ਬੜੇ ਮੁਸ਼ਕਿਲ ਦੇ ਨਾਲ ਪਾਲਿਆ। ਜਦੋਂ ਇਹਨਾਂ ਨੇ ਧਨ ਕਮਾਇਆ ਚਾਹਿਆ ਤਾਂ ਇਹ ਚੋਰ ਚੋਰੀ ਕਰਕੇ ਉਹਨਾਂ ਪਸ਼ੂਆਂ ਨੂੰ ਲੈ ਕੇ ਫਰਾਰ ਹੋ ਗਏ। ਹੁਣ ਇਹਨਾਂ ਨੇ ਪੰਜਾਬ ਪੁਲਿਸ ਤੋਂ ਗੁਹਾਰ ਲਗਾਈ ਹੈ ਕਿ ਇਹਨਾਂ ਦੀ ਰਿਕਵਰੀ ਕਰਾ ਕੇ ਦਿੱਤੀ ਜਾਵੇ। ਇਹਨਾਂ ਦੀ ਪੰਜਾਬ ਪੁਲਿਸ ਨੂੰ ਮੰਗ ਹੈ। ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਪਸ਼ੂਆਂ ਨੂੰ ਸਾਡੇ ਹਵਾਲੇ ਕਿਸੇ ਤਰੀਕੇ ਦੇ ਨਾਲ ਹੋ ਜਾਣ ਤਾਂ ਪੰਜਾਬ ਪੁਲਿਸ ਦੀ ਇੱਕ ਵਧੀਆ ਕਾਰਗੁਜ਼ਾਰੀ ਹੋਵੇਗੀ। ਪੀੜਤ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਾਮ ਹੈ ਤੁਹਾਡਾ?
ਆਸ਼ੀਸ਼ ਕੁਮਾਰ।
ਅੱਜ ਕਿਵੇਂ ਆਏ ਹੋ ਇੱਥੇ ਚੌਂਕੀ 'ਚ?
ਇੱਥੇ ਮੱਝਾਂ ਰਾਤ ਚੋਰੀ ਹੋ ਗਈ ਸੀ, ਮੱਝ ਤੇ ਕੱਟੀ।
ਤੁਹਾਡੇ ਵੀ ਚੋਰੀ ਹੋਇਆ?
ਹਾਂਜੀ, ਆਪਣੇ ਨੋਰੇ ਚ ਲੈ ਗਿਆ ਖੋਲ ਕੇ।
ਕਦੋਂ ਕੁ ਚੋਰੀ ਹੋਈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਰਾਤ ਨੂੰ ਡੈਡੀ ਸਵੇਰੇ ਗਿਆ ਸੀ ਪੱਠੇ ਪਾਉਣ, ਉਦੋਂ ਪਤਾ ਲੱਗਿਆ।
ਉਦੋਂ ਪਤਾ ਲੱਗਿਆ ਪਸ਼ੂ ਨਹੀਂ ਹੈਗੇ?
ਨਹੀਂ।
ਤੇ ਹੁਣ ਕੋਈ ਦਰਖਾਸਤ ਦਿੱਤੀ ਇੱਥੇ ਚੌਂਕੀ?
ਦਰਖਾਸਤ ਦਿੱਤੀ ਪੁਲਿਸ ਚੌਕੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੇ ਤਾਂ ਕੋਈ ਰਿਸਪੌਂਸ ਨਹੀਂ ਦਿੱਤਾ ਇੰਨਾ ਵਧੀਆ। ਤੇ ਬਾਕੀ ਵੀਡੀਓ ਵੇਖੀ ਹੁਣ।
ਕਹਿੰਦੇ
ਉਹ ਕਹਿੰਦੇ ਵੀ ਗੱਡੀ ਦਾ ਨਾ ਤਾਂ ਨੰਬਰ ਵੇਖ ਰਿਹਾ, ਨਾ ਪਤਾ ਲੱਗ ਰਿਹਾ ਵੀ ਇਹਦੀ ਕੋਈ ਫਾਲ ਨਹੀਂ ਹੋ।
ਉਹਨੇ ਦੇਖਿਆ ਗੱਡੀ ਦੇ ਵਿੱਚ ਪਸ਼ੂ ਲੱਦੇ ਹੋਏ ਹੈਗੇ ਆ?
ਹਾਂ, ਵੀਡੀਓ ਵੇਖੀ ਵਿੱਚ ਲੱਦ ਕੇ ਲਈ ਜਾਂਦੇ।
ਇਹ ਕਿਹੜੇ ਪਾਸੇ ਜਾ ਰਹੀ ਗੱਡੀ ਫਿਰ?
ਇਹ ਐ ਲੈ ਗਏ ਨੇ ਲਾਧੂਕਾ ਮੰਡੀ ਵਾਲੀ ਸਾਈਡ, ਆਪਣੇ ਨੋਰੇ ਕੋਲ ਲੱਦ ਕੇ ਤੇ ਅੱਗੇ ਨੂੰ ਗਏ ਨੇ, ਪਤਾ ਨਹੀਂ ਕਿੱਧਰ।
ਕਿੰਨੇ ਮਿੰਟਾਂ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਨੇ?
ਇਹ 2 ਵਜੇ ਕੇ ਹੁਣ ਜਿਹੜੀ ਵੀਡੀਓ ਵੇਖੀ ਏ, 2 ਵੱਜ ਕੇ 12 ਮਿੰਟ ਤੇ ਆਏ ਨੇ ਤੇ 22 ਮਿੰਟਾਂ ਨੇ ਇਹਨੇ ਵਿੱਚ ਵੀ ਲੱਦ ਲਈ ਮੱਝ ਤੇ ਕੱਟੀ।
ਪਹਿਲੇ ਵੀ ਇੱਥੇ ਚੋਰੀ ਦੀਆਂ ਹੋਰ ਵਾਰਦਾਤਾਂ ਹੁੰਦੀਆਂ?
ਨਹੀਂ, ਪਹਿਲਾਂ ਆਪਣੀ ਕੋਈ ਚੋਰੀ ਨਹੀਂ ਹੋਈ ਇੱਥੇ ਅੱਜ।
ਕਿਸੇ ਹੋਰ ਦੀ ਪਸ਼ੂ ਜਾਂ ਕੋਈ ਹੋਰ ਚੋਰੀ ਦੀਆਂ ਵਾਰਦਾਤਾਂ?
ਉਧਰ ਨਹੀਂ, ਆਪਣੇ ਇੱਥੇ ਤੇ ਆਪਣੇ ਅਜੇ ਪਹਿਲੀ ਵਾਰੀ ਹੋਈ। ਅੱਗੇ ਛੋਟੀ ਮੋਟੀ ਹੋ ਜਾਂਦੀ ਚੋਰੀ, ਜਿਵੇਂ ਕੋਈ ਉਧਰ ਨੋਰੇ 'ਚ ਪਏ ਹੁੰਦੇ ਨੇ, ਕੋਈ ਸੰਗਲ ਵਗੈਰਾ, ਫੱਟੀ ਟਰੈਕਟਰ ਦੀ, ਹੁੱਕ ਲੈ ਗਈ ਟਰਾਲੀ ਦੀ, ਇਹੋ ਜਿਹੀ ਚੋਰੀ ਹੋ ਜਾਂਦੀ।
ਪਸ਼ੂ ਦੀ ਚੋਰੀ ਤੁਹਾਡੀ ਪਹਿਲੀ ਵਾਰੀ ਹੋਈ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਕਰਨੇ ਆ ਵੀ ਸਾਨੂੰ ਇੰਨੇ ਮਿਹਨਤ ਨਾਲ ਮੱਝ ਪਾਲੀ ਸੀ, ਵਧੀਆ ਘਰ ਦੀ ਮੱਝ ਹੈਗੀ, ਮਿਲ ਜਾਏ ਸਾਨੂੰ।
ਜਿਹੜੇ ਦੋਵੇਂ ਪਸ਼ੂ ਚੋਰੀ ਹੋਏ ਨੇ, ਕਿੰਨੇ ਕੁ ਦੇ ਹੋਣਗੇ?
ਇਹ ਹੋਣਗੇ 1.5 ਲੱਖ ਦੇ।
1.5 ਲੱਖ?
ਹਾਂਜੀ, ਮੱਝ ਸੂਣ ਵਾਲੀ ਮੱਝ ਸੀ, ਲਗਭਗ 1.5 ਕੁ ਮਹੀਨਾ ਪਿਆ ਸੂਣ ਦਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਆਸ਼ੀਸ਼ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਪਣਾ ਨਾਲ ਹੀ ਘਰ ਇੱਥੇ।
ਮੰਡੀ ਲਾਧੂਕਾ?
ਹਾਂਜੀ।